ਸਤਿ ਸ਼੍ਰੀ ਅਕਾਲ ਜੀ। ਕਿਚਨ ਦਾ ਕੰਮ ਇੰਨਾ ਆਸਾਨ ਹੈ ਕਿ ਹੁਣ ਔਰਤਾਂ ਨੂੰ ਆਪਣਾ ਵਕਤ ਟਾਈਮ ਮਿਲੂਗਾ। ਭੈਣ ਭਰਾਓ, ਇਹ ਸੋਚੋ, ਕਿਚਨ ਇੱਕ ਉਹ ਜਗ੍ਹਾ ਹੈ ਜਿੱਥੇ ਇੱਕ ਔਰਤ ਆਪਣੇ ਪੂਰੇ ਪਰਿਵਾਰ ਦੀ ਸਿਹਤ, ਖੁਸ਼ੀਆਂ ਅਤੇ ਬਰਕਤ ਸੰਭਾਲ ਸਕਦੀ ਹੈ। ਲੇਕਿਨ ਅਕਸਰ ਕਿਚਨ ਦਾ ਬੋਝ ਇੰਨਾ ਵੱਧ ਜਾਂਦਾ ਹੈ ਕਿ ਔਰਤ ਆਪਣੇ ਲਈ ਟਾਈਮ ਨਹੀਂ ਕੱਢ ਸਕਦੀ। ਕਿਚਨ ਨੂੰ ਆਸਾਨ ਬਣਾਉਣਾ, ਵਕਤ ਕੱਢਣਾ ਅਤੇ ਕੰਮ ਨੂੰ ਸਮਾਰਟ ਤਰੀਕੇ ਨਾਲ ਕਰਨਾ ਸਿਰਫ ਇੱਕ ਕਲਾ ਹੀ ਨਹੀਂ, ਬਲਕਿ ਅੱਜ ਦੀ ਔਰਤ ਲਈ ਜ਼ਰੂਰੀ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 25 ਨਿਆਬ ਕਿਚਨ ਟਿਪਸ, ਐਸੇ ਰਾਜ ਜੋ ਹਰ ਇੱਕ ਔਰਤ ਦਾ ਟਾਈਮ ਬਚ ਜਾਵੇਗਾ ਅਤੇ ਜ਼ਿੰਦਗੀ ਬਹੁਤ ਵਧੀਆ ਬਣ ਜਾਵੇਗੀ। ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ ਜੀ। ਭਾਗ 1, ਸਬਜ਼ੀ ਅਤੇ ਫਲ ਸੰਭਾਲਣ ਦੇ ਆਸਾਨ ਨੁਸਖੇ। 1. ਧਨੀਆ ਹਰਾ ਰੱਖਣ ਦਾ ਰਾਜ਼। ਧਨੀਏ ਨੂੰ ਧੋ ਕੇ ਸੁਕਾ ਲਓ, ਫਿਰ ਟਿਸ਼ੂ ਪੇਪਰ ਵਿੱਚ ਲਪੇਟ ਕੇ ਏਅਰ ਟਾਈਟ ਡੱਬੇ ਵਿੱਚ ਰੱਖ ਦਿਓ। ਕਾਫੀ ਹਫ਼ਤਿਆਂ ਤੱਕ ਤਾਜ਼ਾ ਰਹੇਗਾ। 2. ਅਦਰਕ ਲਸਣ ਪੇਸਟ ਸਟੋਰ। ਇੱਕ ਵਾਰ ਪੇਸਟ ਬਣਾ ਲਓ ਅਤੇ ਆਈ ਟਰੇ ਵਿੱਚ ਜਮਾ ਲਓ ਜੀ। ਹਰ ਰੋਜ਼ ਸਿਰਫ ਇੱਕ ਕਿਊਬ ਕੱਢ ਲਓ, ਇਹ ਝੰਜਟ ਖਤਮ। 3. ਹਰੀ ਮਿਰਚ ਲੰਮੇ ਟਾਈਮ ਤੱਕ ਟੰਡਲ ਕੱਢ ਕੇ ਰੱਖ ਦਿਓ, ਫਰਿੱਜ ਵਿੱਚ ਜਲਦੀ ਖਰਾਬ ਨਹੀਂ ਹੋਵੇਗੀ। 4. ਟਮਾਟਰ ਦਾ ਆਸਾਨ ਇਸਤੇਮਾਲ। ਜ਼ਿਆਦਾ ਟਮਾਟਰ ਹੈ ਤਾਂ ਉਹਨਾਂ ਨੂੰ ਉਬਾਲ ਕੇ ਪਿਊਰੀ ਬਣਾ ਲਓ ਅਤੇ ਫਰਿੱਜ ਵਿੱਚ ਰੱਖ ਲਿਓ, ਕਦੇ ਵੀ ਆਪਣੇ ਕੰਮ ਆ ਸਕਦੇ ਹਨ। 5. ਫਲਾਂ ਦੀ ਚਮਕ ਬਰਕਰਾਰ। ਸੇਬ, ਕੇਲਾ ਅਤੇ ਅਮਰੂਦ ਨੂੰ ਫਰਿੱਜ ਵਿੱਚ ਰੱਖਣ ਤੋਂ ਪਹਿਲਾਂ ਅਖਬਾਰ ਵਿੱਚ ਲਪੇਟ ਕੇ ਰੱਖੋ ਜੀ, ਲੰਮੇ ਟਾਈਮ ਤੱਕ ਤਾਜ਼ਾ ਰਹੇਗਾ। ਭਾਗ 2, ਰੋਟੀਆਂ ਅਤੇ ਆਟੇ ਦੇ ਨਾਲ ਜੁੜੇ ਰਾਜ਼। 6. ਆਟਾ ਗੁੰਨ੍ਹਣ ਦਾ ਆਸਾਨ ਤਰੀਕਾ। ਆਟਾ ਗੁੰਨ੍ਹਣ ਦੇ ਟਾਈਮ ਥੋੜ੍ਹਾ ਦੁੱਧ ਪਾ ਦਿਓ, ਰੋਟੀਆਂ ਨਰਮ ਹੋ ਜਾਣਗੀਆਂ।
7. ਆਟਾ ਖਰਾਬ ਹੋਣ ਤੋਂ ਬਚਾਓ। ਆਟੇ ਦੇ ਡੱਬੇ ਵਿੱਚ 2 ਤੇਜ ਪੱਤਾ ਰੱਖ ਦਿਓ, ਕੀੜੇ ਕਦੀ ਨਹੀਂ ਲੱਗਣਗੇ। 8. ਰੋਟੀ ਜਲਦੀ ਸੇਕਣ ਦਾ ਤਰੀਕਾ। ਰੋਟੀ ਵੇਲ ਕੇ ਫਰਿੱਜ ਵਿੱਚ ਰੱਖ ਦਿਓ। ਜਦੋਂ ਵੀ ਚਾਹੋ ਫਰਿੱਜ ਵਿੱਚੋਂ ਕੱਢ ਕੇ ਤਵੇ ਉੱਪਰ ਪਾ ਕੇ ਸੁਕਾ ਲਵੋ ਜੀ। 9. ਪੂੜੀ ਦਾ ਆਟਾ। ਪੂੜੀਆਂ ਕੁਰਕਰੀਆਂ ਚਾਹੀਦੀਆਂ ਹਨ ਤਾਂ ਆਟੇ ਦੇ ਵਿੱਚ ਥੋੜ੍ਹੀ ਸੂਜੀ ਪਾ ਦਿਓ। 10. ਰੋਟੀ ਫੁੱਲਣ ਦਾ ਰਾਜ। ਰੋਟੀ ਵੇਲਣ ਦੇ ਟਾਈਮ ਸੁੱਕੇ ਆਟੇ ਦਾ ਘੱਟ ਇਸਤੇਮਾਲ ਕਰੋ ਅਤੇ ਤਵਾ ਤੇਜ਼ ਗਰਮ ਹੈ ਤਾਂ ਰੋਟੀਆਂ ਫੁੱਲ ਜਾਣਗੀਆਂ। ਭਾਗ 3, ਦਾਲ, ਚਾਵਲ ਅਤੇ ਸਬਜ਼ੀਆਂ ਬਣਾਉਣ ਦਾ ਆਸਾਨ ਨੁਸਖਾ। 11. ਦਾਲ ਜਲਦੀ ਬਣਾਉਣ ਦਾ ਤਰੀਕਾ। ਪ੍ਰੈਸ਼ਰ ਕੁੱਕਰ ਵਿੱਚ ਇੱਕ ਚੁਟਕੀ ਹਲਦੀ ਪਾ ਦਿਓ, ਦਾਲ ਜਲਦੀ ਬਣ ਜਾਵੇਗੀ। 12. ਚੌਲ ਵੱਖਰੇ ਵੱਖਰੇ ਦਾਣੇਦਾਰ। ਚੌਲ ਬਣਾਉਣ ਦੇ ਟਾਈਮ ਥੋੜ੍ਹਾ ਜਿਹਾ ਨਿੰਬੂ ਰਸ ਪਾ ਦਿਓ, ਚੌਲ ਵੱਖਰੇ ਵੱਖਰੇ ਹੋ ਜਾਣਗੇ। 13. ਸਬਜ਼ੀਆਂ ਦੇ ਵਿੱਚ ਰੰਗ ਬਰਕਰਾਰ। ਹਰੀਆਂ ਸਬਜ਼ੀਆਂ ਬਣਾਉਣ ਦੇ ਟਾਈਮ ਢੱਕਣ ਖੋਲ੍ਹ ਕੇ ਸਬਜ਼ੀ ਬਣਾਓ, ਰੰਗ ਤਾਜ਼ਾ ਰਹੇਗਾ। 14. ਆਲੂ ਜਲਦੀ ਉਬਾਲੋ। ਪ੍ਰੈਸ਼ਰ ਕੁੱਕਰ ਦੇ ਵਿੱਚ ਲੂਣ ਪਾ ਕੇ ਉਬਾਲੋ, ਜਲਦੀ ਆਲੂ ਬਲ ਜਾਣਗੇ। 15. ਲੌਂਗੀ ਤੋਰੀ ਦਾ ਸਵਾਦ। ਇਸ ਦੇ ਵਿੱਚ ਸਵਾਦ ਲਿਆਉਣ ਦੇ ਲਈ ਥੋੜ੍ਹਾ ਦੁੱਧ ਪਾ ਦਿਓ ਜੀ। 16. ਗੈਸ ਚੁੱਲ੍ਹਾ ਚਮਕਾਓ। ਨਿੰਬੂ ਅਤੇ ਬੇਕਿੰਗ ਸੋਡਾ ਮਿਕਸ ਕਰਕੇ ਗੈਸ ਚੁੱਲ੍ਹੇ ਤੇ ਰਗੜੋ, ਨਵੇਂ ਵਰਗਾ ਹੋ ਜਾਵੇਗਾ। 17. ਭਾਂਡਿਆਂ ਦੀ ਬਦਬੂ ਮਿਟਾਓ। ਸਟੀਲ ਦੇ ਭਾਂਡਿਆਂ ਦੀ ਸਿਰਕੇ ਦੇ ਨਾਲ ਸਫਾਈ ਕਰੋ। 18. ਫਰਿੱਜ ਦੀ ਦੁਰਗੰਧ ਖਤਮ। ਫਰਿੱਜ ਦੇ ਵਿੱਚ ਇੱਕ ਟੁਕੜਾ ਨਿੰਬੂ ਦਾ ਰੱਖ ਦਿਓ, ਮਹਿਕ ਤਾਜ਼ੀ ਰਹੇਗੀ। 19. ਕਿਚਨ ਦੇ ਵਿੱਚ ਕੀੜੀਆਂ ਹੈ ਤਾਂ ਖੰਡ ਵਾਲੇ ਡੱਬੇ ਵਿੱਚ 2-3 ਲੌਂਗ ਰੱਖ ਦਿਓ। 20. ਬਾਸੀ ਗੰਧ ਤੋਂ ਛੁਟਕਾਰਾ। ਸਿੰਕ ਦੇ ਵਿੱਚ ਬੇਕਿੰਗ ਸੋਡਾ ਪਾ ਕੇ ਰਾਤ ਭਰ ਰੱਖ ਦਿਓ।
ਭਾਗ 4, ਨਾਸ਼ਤਾ ਅਤੇ ਚਟਪਟ ਰੈਸਿਪੀਜ਼। 21 ਸਟੇਟ ਸਨੈਕ। ਵੇਸਣ ਵਿੱਚ ਪਿਆਜ਼ ਮਿਕਸ ਕਰਕੇ ਫਰਿੱਜ ਵਿੱਚ ਰੱਖ ਦਿਓ, ਚਟਪਟ ਚਿੱਲਾ ਤਿਆਰ ਹੋ ਜਾਵੇਗਾ। 22 ਫਟਾਫਟ ਪਰੌਂਠਾ। ਬਚੀ ਹੋਈ ਸਬਜ਼ੀ ਦਾ ਆਟਾ ਮਿਕਸ ਕਰਕੇ ਤੁਰੰਤ ਪਰੌਂਠਾ ਬਣਾ ਲਵੋ ਜੀ। 23 ਇੰਸਟੈਂਟ ਸੂਪ। ਉਬਲੀ ਦਾਲ ਨੂੰ ਬਲੈਂਡ ਕਰ ਲਓ, ਸਬਜ਼ੀਆਂ ਪਾ ਦਿਓ, 5 ਮਿੰਟ ਵਿੱਚ ਹੈਲਦੀ ਸੂਪ ਬਣ ਜਾਵੇਗਾ। 24 ਚਟਪਟ ਨਿਊਡਲਸ। ਨਿਊਡਲਸ ਦੇ ਵਿੱਚ ਫਰੋਜ਼ਨ ਸਬਜ਼ੀਆਂ ਪਾ ਦਿਓ, ਪੂਰਾ ਭੋਜਨ ਤਿਆਰ। 25 ਤੁਰੰਤ ਚਾਹ ਦਾ ਰਾਜ਼। ਅਦਰਕ ਅਤੇ ਇਲਾਚੀ ਪਹਿਲਾਂ ਹੀ ਕੁੱਟ ਕੇ ਡੱਬੇ ਵਿੱਚ ਰੱਖ ਲਿਓ ਜੀ। ਹਰ ਰੋਜ਼ ਨਵਾਂ ਝੰਜਟ ਨਹੀਂ ਕਰਨਾ ਪਊਗਾ। ਦੋਸਤੋ, ਜੇਕਰ ਸਾਡੀ ਵੀਡੀਓ ਚੰਗੀ ਲੱਗੀ ਹੈ ਤਾਂ ਹੋਰ ਵੀ ਲੋਕਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰਨਾ ਜੀ, ਤਾਂ ਕਿ ਹਰ ਕਿਸੇ ਦਾ ਟਾਈਮ ਬਚ ਜਾਵੇ ਅਤੇ ਹਰ ਕਿਸੇ ਨੂੰ ਇਹਨਾਂ ਟਿਪਸਾਂ ਬਾਰੇ ਪਤਾ ਲੱਗ ਜਾਵੇ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਨੈਕਸਟ ਭਾਗ ਲੈ ਕੇ। ਸਤਿ ਸ਼੍ਰੀ ਅਕਾਲ ਜੀ।